ਲਓ ਜੀ ਮਿੱਤਰੋ, ਹੋ ਗਈਆਂ ਤਿਆਰੀਆਂ ਬਾਬਾ ਬੀਰਮ ਦਾਸ ਜੀ ਵੱਲ ਜਾਣ ਨੂੰ। ਤਾਂ ਅੱਜ ਆਪਾਂ ਤਿਆਰ ਬਰ ਤਿਆਰ ਹਾਂ ਉੱਧਰ ਨੂੰ ਜਾਣ ਨੂੰ। ਤੇ ਆਹ ਦੇਖੋ ਕਿਵੇਂ ਦੀ ਵਾਈਬ ਆ ਰਹੀ ਹੈ ਤੇ ਆਪਾਂ ਨੇ ਖਿੱਚ ਦਿੱਤਾ ਹੈ ਬੁਲਟ ਉੱਧਰ ਨੂੰ। ਤੇ ਅੱਜ ਆਪਾਂ ਨੇ ਦੁੱਧ ਵੀ ਦੇ ਕੇ ਆਉਣਾ ਹੈ ਉੱਥੇ, ਕਿਉਂਕਿ ਆਪਣੀ ਮੈਂਸ ਸੱਜਰੀ ਸੱਜਰੀ ਸੂਈ ਹੈ। ਤਾਂ ਬੁਲਟ ਖਿੱਚ ਦਿੱਤਾ ਤੇ ਆਪਾਂ ਰਸਤੇ ਵਿੱਚ ਦੇਖਦੇ ਹਾਂ ਮੌਸਮ ਬਹੁਤ ਹੀ ਸੋਹਣਾ ਹੈ, ਪਰ ਹੜ੍ਹਾਂ ਕਾਰਨ ਮੌਸਮ ਬਹੁਤਾ ਸੋਹਣਾ ਨਹੀਂ ਲੱਗਦਾ, ਕਿਉਂਕਿ ਪਾਣੀ ਨੇ ਲੋਕਾਂ ਦੇ ਘਰ ਵੀ ਬਰਬਾਦ ਕਰ ਦਿੱਤੇ। ਰੱਬ ਸਾਰਿਆਂ ਨੂੰ ਬਲ ਬਖਸ਼ੇ ਇਸ ਮੁਸੀਬਤ ਵਾਲੀ ਘੜੀ ਚੋਂ ਨਿਕਲਣ ਦਾ। ਤਾਂ ਰਸਤੇ ਵਿੱਚ ਆਪਾਂ ਤੁਹਾਨੂੰ ਪਿੰਡ ਦਿਖਾਉਂਦੇ ਜਾਵਾਂਗੇ। ਤਾਂ ਦੇਖੋ ਦੋਸਤੋ, ਨਜ਼ਾਰੇ ਪਿੰਡਾਂ ਦੇ ਕਿੰਨੇ ਸੋਹਣੇ ਨਜ਼ਾਰੇ ਹਨ। ਇਹੋ ਜਿਹਾ ਮਾਹੌਲ ਪੰਜਾਬ ਤੋਂ ਇਲਾਵਾ ਕਿਤੇ ਹੋਰ ਨਹੀਂ ਮਿਲ ਸਕਦਾ। ਦੇਖੋ ਫੁੱਲ ਵੀ ਲੱਗ ਗਏ ਨੇ ਸਾਈਡਾਂ ਦੇ ਉੱਪਰ ਤੇ ਜੀਰੀ ਵੀ ਨਸਾਰੇ ਤੇ ਚੱਲ ਰਹੀ ਹੈ। ਮੀਂਹ ਦੀ ਬਹੁਤ ਹੀ ਨੁਕਸਾਨ ਹੈ ਜਿਹੜਾ ਕਿ ਅੱਜ ਕੱਲ੍ਹ ਹੋ ਰਿਹਾ ਹੈ, ਕਿਉਂਕਿ ਇਸ ਦੇ ਨਾਲ ਹਲਦੀ ਰੋਗ ਵੀ ਪੈ ਸਕਦਾ ਹੈ ਤੇ ਫੰਗੀਸਾਈਡ ਦੇ ਵੀ ਖਤਰੇ ਹਨ। ਤੇ ਆਹ ਡੱਗ ਵਾਲਾ ਮੁੰਡਾ ਕੰਮ ਬਹੁਤ ਹੀ ਵਧੀਆ ਕਰਦਾ ਹੈ, ਤੁਸੀਂ ਕਰਾ ਸਕਦੇ ਹੋ। ਤਾਂ ਇਹ ਰਸਤੇ ਵਿੱਚ ਨਲੀਨੇ ਪਿੰਡ ਵਿੱਚ ਆਉਂਦਾ ਹੈ। ਤਾਂ ਦੋਸਤੋ, ਤੁਸੀਂ ਪਿੰਡ ਚੈੱਕ ਕਰ ਸਕਦੇ ਹੋ। ਤੇ ਇੱਥੇ ਇਸ ਪਿੰਡ ਦੇ ਵਿੱਚ ਨਾ ਸਪੀਕਰ ਲੱਗੇ ਹੋਏ ਹਨ ਖੰਭੇ ਉੱਤੇ ਛੋਟੇ ਛੋਟੇ ਜਿਹੇ, ਤੇ ਹਰ ਟਾਈਮ ਇੱਥੇ ਗੁਰਬਾਣੀ ਚੱਲਦੀ ਹੈ ਜਦੋਂ ਕਿ ਪਿੰਡ ਵਿੱਚ ਪਾਠ ਹੁੰਦਾ ਹੈ। ਤਾਂ ਉਸ ਤੋਂ ਬਾਅਦ ਚੈੱਕ ਕਰੋ ਤੁਸੀਂ, ਆਪਾਂ ਸਿੱਧਾ ਰੁੜਕੀ ਅੱਡੇ ਪਹੁੰਚ ਜਾਵਾਂਗੇ। ਸਾਡੇ ਪਿੰਡ ਤੋਂ ਡੇਰਾ ਤਕਰੀਬਨ 10 ਤੋਂ 12 ਕਿਲੋਮੀਟਰ ਹੋਵੇਗਾ। ਤਾਂ ਰੁੜਕੀ ਪਹੁੰਚ ਕੇ ਤਾਂ ਡੇਰਾ ਬਹੁਤ ਹੀ ਨਜ਼ਦੀਕ ਰਹਿ ਜਾਂਦਾ ਹੈ ਤੇ ਤੁਸੀਂ ਇਹ ਹਿਸਾਬ ਲਾ ਲਓ ਕਿ 5 ਤੋਂ 4 ਕਿਲੋਮੀਟਰ ਦਾ ਫਾਸਲਾ ਹੋਏਗਾ ਇੱਥੋਂ। ਤਾਂ ਦੋਸਤੋ, ਆਪਾਂ ਜਾ ਰਹੇ ਹਾਂ। ਦੇਖੋ ਜੀਰੀਆਂ ਪੱਕ ਕੇ ਵੀ ਤਿਆਰ ਹੋ ਰਹੀਆਂ ਹਨ। ਤਾਂ ਰੱਬ ਮੂਹਰੇ ਇਹੀ ਅਰਦਾਸ ਹੈ ਕਿ ਮੀਂਹ ਦੀ ਮੌਸਮ ਨੂੰ ਜਲਦੀ ਤੋਂ ਜਲਦੀ ਸੈੱਟ ਕਰ ਦੇਵੇ ਤੇ ਮੌਸਮ ਅੱਗੇ ਵਾਂਗ ਵਧੀਆ ਹੋ ਜਾਵੇ ਤੇ ਜੀਰੀਆਂ ਵੀ ਲੋਕ ਵੱਢ ਸਕਣ ਤੇ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੈ ਉਹਨਾਂ ਨੂੰ ਵੀ ਬਲ ਬਖਸ਼ੇ ਇਸ ਮੁਸੀਬਤ ਵਾਲੀ ਘੜੀ ਚੋਂ ਨਿਕਲਣ ਦਾ। ਤਾਂ ਤੁਸੀਂ ਦੇਖ ਸਕਦੇ ਹੋ ਰੁੜਕੀ ਪਿੰਡ ਦੀਆਂ ਕੋਠੀਆਂ ਬਹੁਤ ਹੀ ਸੋਹਣੀਆਂ ਹਨ। ਰਸਤੇ ਵਿੱਚ ਚੈੱਕ ਕਰ ਸਕਦੇ ਹੋ ਜੀਰੀਆਂ। ਤੇ ਇੱਧਰਲੀ ਸਾਈਡ ਇੱਕ ਬਾਈ ਸਪਰੇਅ ਵੀ ਕਰ ਰਿਹਾ ਸੀ, ਪਰ ਵੀਡੀਓ ਵਿੱਚ ਨਹੀਂ ਆ ਸਕਿਆ। ਸਪਰੇਅ ਤਾਂ ਕਰ ਰਹੇ ਸੀ, ਪਿਛਲੇ ਕਈ ਦਿਨਾਂ ਤੋਂ ਮੀਂਹ ਪੈ ਰਿਹਾ ਸੀ, ਇਸ ਕਰਕੇ ਟਾਈਮ ਹੀ ਨਹੀਂ ਲੱਗਿਆ ਸਪਰੇਅ ਕਰਨ ਦਾ। ਜਦੋਂ ਸਪਰੇਅ ਕਰਦਾ ਸੀ ਤਾਂ ਸਾਰਾ ਕੰਮ ਖਰਾਬ ਹੋ ਜਾਂਦਾ ਸੀ। ਤੇ ਇੱਕ ਆਹ ਡੇਰਾ ਪਹਿਲਾਂ ਵੀ ਆਉਂਦਾ ਹੈ। ਤੇ ਚੈੱਕ ਕਰੋ, ਬਾਬਾ ਜੀ ਦੀਆਂ ਕਿਰਪਾ ਬਹੁਤ ਨੇ ਇਸ ਪਿੰਡ ਉੱਤੇ, ਬਦੋਸ਼ੀ ਦੇ ਉੱਪਰ। ਬਹੁਤ ਹੀ ਸੋਹਣੀਆਂ ਕੋਠੀਆਂ ਲੋਕਾਂ ਨੇ ਬਣਾਈਆਂ ਹੋਈਆਂ ਹਨ। ਤਾਂ ਮਿੱਤਰੋ, ਚੱਲ ਰਿਹਾ ਕੰਮ ਤੇ ਆਪਾਂ ਪਹੁੰਚ ਚੁੱਕੇ ਹਾਂ ਡੇਰਾ ਬਾਬਾ ਬੀਰਮ ਦਾਸ ਜੀ ਦੇ ਦਰ ਉੱਪਰ। ਤਾਂ ਤੁਸੀਂ ਚੈੱਕ ਕਰੋ, ਇਸ ਤਰੀਕੇ ਨਾਲ ਸੜਕ ਜਾਂਦੀ ਹੈ ਤੇ ਅੱਗੇ ਡੇਰਾ ਆ ਜਾਣਾ ਹੈ ਬਾਬਾ ਬੀਰਮ ਦਾਸ ਜੀ ਦਾ। ਤਾਂ ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੰਗਤ ਆਉਂਦੀ ਹੈ। ਅੱਜ ਦਿਨ ਵੀ ਐਤਵਾਰ ਦਾ ਹੈ, ਇਸ ਦਿਨ ਵਿਸ਼ੇਸ਼ ਤੌਰ ਤੇ ਬਹੁਤ ਹੀ ਸੰਗਤ ਆਉਂਦੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿ ਲੋਕ ਕਿਸ ਤਰੀਕੇ ਨਾਲ ਮੱਥਾ ਟੇਕਦੇ ਹਨ। ਜੋ ਉਹਨਾਂ ਨੇ ਸੁੱਖਾਂ ਸੁੱਖੀਆਂ ਹੁੰਦੀਆਂ ਹਨ, ਸਾਰੀਆਂ ਪੂਰੀਆਂ ਹੁੰਦੀਆਂ ਹਨ। ਤਾਂ ਦੋਸਤੋ, ਦੇਖ ਸਕਦੇ ਹੋ ਮੀਂਹ ਕਰਕੇ ਕਿੰਨਾ ਪਾਣੀ ਹੋ ਚੁੱਕਿਆ ਆਲੇ ਦੁਆਲੇ ਤੇ ਸਾਰੇ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਆ ਜਾਂਦੇ ਹਾਂ ਤਾਂ ਇਸ ਪਾਸੇ ਮੱਥਾ ਟੇਕਦੇ ਹਾਂ। ਇਸ ਪਾਸੇ ਮੱਥਾ ਟੇਕਣ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਤੇ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ।
ਤੇ ਇੱਥੇ ਵੀ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਸਾਰੇ ਆ ਕੇ ਇੱਥੇ ਨਤਮਸਤਕ ਹੁੰਦੇ ਹਨ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਕ ਸਾਈਡ ਤੇ ਆ ਕੇ ਤੁਸੀਂ ਜੇ ਕਿਸੇ ਸੰਗਤ ਨੂੰ ਬਾਥਰੂਮ ਦੀ ਲੋੜ ਹੈ ਤਾਂ ਬਾਥਰੂਮ ਵੀ ਹਨ। ਤੇ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ ਨੂੰ ਤੇ ਉੱਥੇ ਜਾ ਕੇ ਆਪਾਂ ਦੁੱਧ ਦੇ ਦੇਣਾ ਹੈ ਲੰਗਰ ਦੇ ਵਿੱਚ। ਤੇ ਇੱਥੇ ਆਪਾਂ ਕੁਛ ਟਾਈਮ ਬੈਠਦੇ ਹਾਂ ਤੇ ਇੱਕ ਸਾਈਡ ਤੇ ਬਾਬਾ ਜੀ ਦੀ ਕੁਰਸੀ ਲੱਗੀ ਹਨ, ਜੋ ਕਿ ਬਾਬਾ ਬੀਰਮ ਦਾਸ ਜੀ ਡੇਰੇ ਦੇ ਮੌਜੂਦਾ ਮੁਖੀ ਹਨ, ਉਹ ਇੱਥੇ ਬਹਿੰਦੇ ਹਨ। ਤੇ ਉਸ ਤੋਂ ਬਾਅਦ ਲੰਗਰ ਬੈਠ ਕੇ ਛਕਦੇ ਹਾਂ ਤੇ ਹੌਲੀ ਹੌਲੀ ਲੰਗਰ ਆ ਜਾਂਦਾ ਹੈ। ਤਾਂ ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਹੈ, ਦੇਖ ਲਓ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਸਾਰੀ ਸੰਗਤ ਬਹੁਤ ਹੀ ਪ੍ਰੇਮ ਨਾਲ ਲੰਗਰ ਛਕਦੀ ਹੈ। ਤੇ ਉਸ ਤੋਂ ਬਾਅਦ ਇੱਥੇ ਆਪਾਂ ਭਾਂਡੇ ਮਾਂਜਦੇ ਹਾਂ ਤੇ ਇੱਥੇ ਦੀ ਹੋਰ ਵੀ ਪਰੰਪਰਾ ਹੈ, ਇਸ ਸਥਾਨ ਤੇ ਅੱਜ ਵੀ ਭਾਂਡੇ ਸਵਾਹ ਨਾਲ ਮਾਂਜੇ ਜਾਂਦੇ ਹਨ। ਤੇ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਲੰਗਰ ਹਾਲ ਤੋਂ ਬਾਹਰ ਵੱਲ ਨੂੰ, ਤਾਂ ਤੁਹਾਨੂੰ ਇੱਕ ਵਾਰ ਚੈੱਕ ਕਰਵਾਉਂਦੇ ਹਾਂ ਵੀ ਕਿੱਦਾਂ ਦਾ ਮਾਹੌਲ ਹੈ ਸਾਰੇ ਕਿਤੇ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇਸ ਤੋਂ ਬਾਹਰ ਲੰਗਰ ਹਾਲ ਤੋਂ, ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਇੱਧਰ ਨਵੀਂ ਇਮਾਰਤ ਦਾ ਸ਼ੁਰੂਆਤ ਹੋਈ ਹੋਈ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਡੇਰਾ ਦਿਨੋਂ ਦਿਨ ਵਧੀਆ ਬਣਦਾ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ ਰਾਤ ਨੂੰ ਲਾਈਟਿੰਗ ਕਿੰਨੀ ਸੋਹਣੀ ਕਰੀ ਹੋਈ ਹੈ ਡੇਰੇ ਦੇ ਵਿੱਚ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਲੈ ਕੇ ਜਾਵਾਂਗੇ ਸਰੋਵਰ ਵੱਲ ਨੂੰ, ਤੁਸੀਂ ਪਹਿਲਾਂ ਲਾਈਟਿੰਗ ਚੈੱਕ ਕਰੋ। ਤੇ ਆਹ ਦੇਖੋ ਵੀ ਆਪਾਂ ਨੇ ਜਿਹੜੀ ਕੇਨੀ ਸੀ ਇਸ ਵਿੱਚ ਜਲ ਲੈ ਲਿਆ ਹੈ ਤੇ ਆਮ ਘਰਾਂ ਵਿੱਚ ਰਿਵਾਜ ਹੈ ਇਸ ਜਲ ਦਾ ਛਿੱਟਾ ਦਿੱਤਾ ਜਾਂਦਾ ਹੈ, ਤਾਂ ਇਸ ਕਰਕੇ ਲੈ ਲਿਆ। ਤੇ ਦੇਖੋ ਤੁਸੀਂ ਡੇਰਾ ਚੈੱਕ ਕਰ ਸਕਦੇ ਹੋ ਵੀ ਕਿੰਨਾ ਹੀ ਸੋਹਣਾ ਲੱਗ ਰਿਹਾ ਹੈ ਤੇ ਲੋਕ ਬਹੁਤ ਹੀ ਦੂਰੋਂ ਦੂਰੋਂ ਆ ਕੇ ਮੱਥਾ ਟੇਕਦੇ ਹਨ। ਤੇ ਸਰੋਵਰ ਕੰਨੀ ਵੀ ਕੰਮ ਚੱਲ ਰਿਹਾ ਹੈ, ਇਸ ਕਰਕੇ ਫਰਸ਼ ਬਣਾਉਣਾ ਹੈ ਮੇਰੇ ਖਿਆਲ 'ਚ, ਤਾਂ ਕਰਕੇ ਸਭ ਕੁਝ ਕੀਤਾ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਸਰੋਵਰ 'ਚ ਰਾਤ ਦਾ ਵਿਊ ਕਿੱਦਾਂ ਦਾ ਹੈ ਤੇ ਬਹੁਤ ਹੀ ਸ਼ਾਂਤੀ ਹੈ ਇੱਥੇ। ਇੱਥੇ ਆ ਕੇ ਬੰਦੇ ਦਾ ਬਹੁਤ ਹੀ ਦਿਲ ਲੱਗਦਾ। ਤੇ ਇੱਕ ਵਾਰ ਤੁਹਾਨੂੰ ਜ਼ੂਮ ਕਰਕੇ ਸਾਰੀਆਂ ਸਮਾਧਾਂ ਤੇ ਨਿਗਾਹ ਮਰਵਾ ਦਿੰਦੇ ਹਾਂ ਕਿਸ ਤਰੀਕੇ ਨਾਲ ਹਲੇ ਵੀ ਸੰਗਤ ਆਉਂਦੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ ਤੇ ਆਪਾਂ ਨਿਕਲ ਆਉਂਦੇ ਹਾਂ ਬਾਹਰ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜਾਣ ਦੀਆਂ ਤਿਆਰੀਆਂ ਤੇ ਇੱਕ ਵਾਰ ਤੁਹਾਡਾ ਫਾਈਨਲ ਵਿਊ ਪਵਾਉਂਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਆਪਣਾ ਬੁਲਟ ਸਟਾਰਟ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਪਿੰਡ ਵੱਲ ਨੂੰ। ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿਸ ਤਰੀਕੇ ਨਾਲ ਇੱਕ ਬੰਦਾ ਇੱਥੇ ਟਰੈਕਟਰ ਦਾ ਮੱਥਾ ਟਿਕਾਉਣ ਲੈ ਕੇ ਆਇਆ, ਕਿਉਂਕਿ ਲੋਕ ਬਹੁਤ ਹੀ ਇੱਥੇ ਬਾਬਾ ਜੀ ਨੂੰ ਮੰਨਦੇ ਹਨ। ਤੇ ਇਸ ਤਰੀਕੇ ਨਾਲ ਆਪਾਂ ਚੱਲਦੇ ਹਾਂ ਪਿੰਡ ਵੱਲ ਨੂੰ, ਤਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਕੀ ਕੀ ਬਣਦਾ ਹੈ। ਤਾਂ ਬਲੌਗ ਨਾਲ ਜੁੜੇ ਰਹੋ ਮਿੱਤਰੋ। ਤੇ ਦੇਖੋ ਤੁਸੀਂ ਚੈੱਕ ਕਰੋ ਵੀ ਪਿੱਛੋਂ ਵੀ ਕਿੰਨਾ ਸੋਹਣਾ ਲੱਗ ਰਿਹਾ ਹੈ ਡੇਰਾ। ਤੇ ਸਾਡੀ ਸਲਾਹ ਹੋਈ ਵੀ ਤੁਹਾਨੂੰ ਇੱਥੇ ਖੜ੍ਹ ਕੇ ਵੀ ਇੱਕ ਵਾਰ ਵਿਊ ਦਿਖਾਇਆ ਜਾਵੇ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਹੀ ਸੋਹਣਾ ਲੱਗਦਾ, ਇੰਨੀ ਸੋਹਣੀ ਲਾਈਟਿੰਗ ਹੁੰਦੀ ਹੈ ਰਾਤ ਨੂੰ, ਦੇਖ ਕੇ ਬਹੁਤ ਹੀ ਜੀਅ ਲੱਗਦਾ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਆਹ ਕੋਠੀ ਬਹੁਤ ਹੀ ਸੋਹਣੀ ਬਣੀ ਹੋਈ ਹੈ, ਪਹਿਲਾਂ ਤੁਹਾਨੂੰ ਦਿਖਾਉਣੀ ਰਹਿ ਗਈ ਸੀ। ਕਿਸੇ ਦਿਨ ਆਪਾਂ ਦਿਨ ਦੇ ਵਿੱਚ ਆਏ ਤਾਂ ਤੁਹਾਨੂੰ ਜ਼ਰੂਰ ਵਿਊ ਪਾਵਾਂਗੇ, ਪਹਿਲਾਂ ਕੈਮਰਾ ਟਾਈਮ ਨਾਲ ਨਹੀਂ ਖੋਲ੍ਹਿਆ ਗਿਆ। ਤੇ ਉਸ ਤੋਂ ਬਾਅਦ ਆ ਕੇ ਆਪਾਂ ਖੇੜੇ ਬਾਬੇ ਦੇ ਮੱਥਾ ਟੇਕਦੇ ਹਾਂ, ਉੱਥੇ ਜੋਤ ਜਗਾਉਂਦੇ ਹਾਂ। ਤੇ ਅੱਜ ਆਪਾਂ ਲੇਟ ਬਹੁਤ ਹੋ ਗਏ ਸੀਗੇ ਤੇ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਆਪਾਂ ਲਾਉਂਦੇ ਹਾਂ ਗੇਟ ਤੇ ਸਭ ਤੋਂ ਬਾਅਦ ਵਾਲੇ ਆਪੇ ਲੱਗਦੇ ਆ। ਤਾਂ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ।